ਫਿਰ ਉਹ 10-15 ਦਿਨ ਉੱਥੇ ਰੁਕੇ ਆ। 12 ਜਨਵਰੀ ਨੂੰ ਉਹਨਾਂ ਨੇ ਅੱਗੇ ਫਲਾਈਟ ਲਈ ਸੀ ਰਸ਼ੀਆ ਦੀ। ਉਹਨਾਂ ਨੇ ਜਾ ਕੇ ਉੱਥੇ ਰਸ਼ੀਅਨ ਆਰਮੀ ਜੁਆਇਨ ਕੀਤੀ ਸੀ। ਹਾਂਜੀ, 2 ਕੁ ਮਹੀਨੇ ਕੰਟੀਨਿਊਸਲੀ ਵਧੀਆ ਤਰੀਕੇ ਨਾਲ ਗੱਲਬਾਤ ਹੁੰਦੀ ਰਹੀ ਹੈ। 3 ਮਾਰਚ ਨੂੰ ਲਾਸਟ ਗੱਲ ਹੋਈ ਸਾਡੀ। ਉਹਨਾਂ ਨੇ ਬੋਲਿਆ ਸੀ ਕਿ ਹੋ ਸਕਦਾ ਕਿਸੇ ਥੋੜਾ ਟਾਈਮ ਫੋਨ ਨਾ ਲੱਗੇ, ਪਰ 3 ਮਾਰਚ ਤੋਂ ਬਾਅਦ ਸਾਡੀ ਗੱਲ ਨਹੀਂ ਹੋਈ ਉਹਨਾਂ ਦੇ ਨਾਲ। ਫਿਰ ਮੈਂ ਉਹਨਾਂ ਦੇ ਫਰੈਂਡਸ 'ਚ ਅੱਗੇ ਮੈਸੇਜ ਕੀਤਾ ਤੇ ਉਹਨਾਂ ਨੂੰ ਪੁੱਛਿਆ ਕਿ ਇੱਦਾਂ ਤੇਜਪਾਲ ਘਰੇ ਫੋਨ ਨਹੀਂ ਕਰਦੇ, 1.5-2 ਮਹੀਨੇ ਹੋ ਚੁੱਕਿਆ। ਫਿਰ ਉਹਨਾਂ ਨੇ ਪਾਸਪੋਰਟ ਦੀ ਕਾਪੀ ਮੰਗੀ ਸੀ, ਪਾਸਪੋਰਟ ਦੀ ਕਾਪੀ ਮੈਂ ਉਹਨਾਂ ਨੂੰ ਭੇਜੀ। ਫਿਰ ਉਹਨਾਂ ਨੇ ਇਹ ਚੀਜ਼ ਕਨਫਰਮ ਕਰਵਾਈ ਸੀ ਕਿ ਤੇਜਪਾਲ ਮਤਲਬ ਉਹਨਾਂ ਦੀ ਮਾਰਚ ਦੇ ਵਿੱਚ ਹੀ ਡੈਥ ਹੋ ਚੁੱਕੀ ਸੀ, ਇਸ ਕਰਕੇ ਤੁਹਾਨੂੰ ਕੰਟੈਕਟ ਨਹੀਂ ਕਰਦੇ ਪਏ। ਫਿਰ ਅੰਬੈਸੀ ਦੇ ਨਾਲ ਮੈਂ ਕੰਟੈਕਟ ਕੀਤਾ, ਉਹਨਾਂ ਨੇ ਵੀ ਇਹ ਚੀਜ਼ ਕਨਫਰਮ ਕੀਤੀ।
ਸਰਕਾਰ ਕੋ ਇਹੋ ਹੀ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਸਾਡੀ DNA test 'ਚ ਮਦਦ ਕਰਨ ਤੇ DNA test ਦੀ ਰਿਪੋਰਟ ਹੋ ਜੇ ਤੇ ਉਹਨਾਂ ਨੂੰ ਭੇਜੀ ਜਾਵੇ ਤੇ ਜਲਦੀ ਤੋਂ ਜਲਦੀ ਬਾਡੀ ਕਲੀਅਰ ਹੋ ਜੇ। ਹਾਂਜੀ, ਇਹੋ ਮੰਗ।
ਇਹ ਪ੍ਰੋਸੈਸ ਸਟਾਰਟ ਹੋਇਆ। ਕੋਰਟ ਦੀ ਡਿਮਾਂਡ ਇਹ ਡਾਕੂਮੈਂਟਸ ਤੇਜਪਾਲ ਦੇ ਲੈ ਕੇ ਗਏ ਆ, ਬੁਲਾਉਣਗੇ, ਮੰਡੇ ਨੂੰ ਬੁਲਾਉਣਗੇ।
ਅੱਛਾ, ਮੰਡੇ ਨੂੰ। ਤੁਹਾਡਾ ਨਾਮ?
ਮੇਰਾ ਨਾਮ ਪਰਮਿੰਦਰ ਕੌਰ, ਵਾਈਫ ਆਫ ਤੇਜਪਾਲ ਸਿੰਘ।
ਪਰਮਿੰਦਰ ਕੌਰ ਜੀ, ਕੀ ਹੋਇਆ ਸੀ ਤੁਹਾਡੇ ਹਸਬੰਡ ਨਾਲ ਤੇ ਹੁਣ ਕੀ ਪ੍ਰੋਸੈਸ ਸ਼ੁਰੂ ਹੋਇਆ ਵਾ, ਕਿਵੇਂ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਾ?
ਹਾਂਜੀ, ਮੇਰੇ ਹਸਬੈਂਡ ਦਸੰਬਰ ਦੇ ਵਿੱਚ 20 ਦਸੰਬਰ ਨੂੰ ਗਏ ਸੀ ਬੈਂਕਾਕ। ਫਿਰ ਉਹ 10-15 ਦਿਨ ਉੱਥੇ ਰੁਕੇ ਆ। 12 ਜਨਵਰੀ ਨੂੰ ਉਹਨਾਂ ਨੇ ਅੱਗੇ ਫਲਾਈਟ ਲਈ ਸੀ ਰਸ਼ੀਆ ਦੀ। ਉਹਨਾਂ ਨੇ ਜਾ ਕੇ ਉੱਥੇ ਰਸ਼ੀਅਨ ਆਰਮੀ ਜੁਆਇਨ ਕੀਤੀ ਸੀ। ਹਾਂਜੀ, 2 ਕੁ ਮਹੀਨੇ ਕੰਟੀਨਿਊਸਲੀ ਵਧੀਆ ਤਰੀਕੇ ਨਾਲ ਗੱਲਬਾਤ ਹੁੰਦੀ ਰਹੀ ਹੈ। 3 ਮਾਰਚ ਨੂੰ ਲਾਸਟ ਗੱਲ ਹੋਈ ਸਾਡੀ। ਉਹਨਾਂ ਨੇ ਬੋਲਿਆ ਸੀ ਕਿ ਹੋ ਸਕਦਾ ਕਿਸੇ ਥੋੜਾ ਟਾਈਮ ਫੋਨ ਨਾ ਲੱਗੇ, ਪਰ 3 ਮਾਰਚ ਤੋਂ ਬਾਅਦ ਸਾਡੀ ਗੱਲ ਨਹੀਂ ਹੋਈ ਉਹਨਾਂ ਦੇ ਨਾਲ। ਫਿਰ ਮੈਂ ਉਹਨਾਂ ਦੇ ਫਰੈਂਡਸ 'ਚ ਅੱਗੇ ਮੈਸੇਜ ਕੀਤਾ ਤੇ ਉਹਨਾਂ ਨੂੰ ਪੁੱਛਿਆ ਕਿ ਇੱਦਾਂ ਤੇਜਪਾਲ ਘਰੇ ਫੋਨ ਨਹੀਂ ਕਰਦੇ, 1.5-2 ਮਹੀਨੇ ਹੋ ਚੁੱਕਿਆ। ਫਿਰ ਉਹਨਾਂ ਨੇ ਪਾਸਪੋਰਟ ਦੀ ਕਾਪੀ ਮੰਗੀ ਸੀ, ਪਾਸਪੋਰਟ ਦੀ ਕਾਪੀ ਮੈਂ ਉਹਨਾਂ ਨੂੰ ਭੇਜੀ। ਫਿਰ ਉਹਨਾਂ ਨੇ ਇਹ ਚੀਜ਼ ਕਨਫਰਮ ਕਰਵਾਈ ਸੀ ਕਿ ਤੇਜਪਾਲ ਮਤਲਬ ਉਹਨਾਂ ਦੀ ਮਾਰਚ ਦੇ ਵਿੱਚ ਹੀ ਡੈਥ ਹੋ ਚੁੱਕੀ ਸੀ, ਇਸ ਕਰਕੇ ਤੁਹਾਨੂੰ ਕੰਟੈਕਟ ਨਹੀਂ ਕਰਦੇ ਪਏ। ਫਿਰ ਅੰਬੈਸੀ ਦੇ ਨਾਲ ਮੈਂ ਕੰਟੈਕਟ ਕੀਤਾ, ਉਹਨਾਂ ਨੇ ਵੀ ਇਹ ਚੀਜ਼ ਕਨਫਰਮ ਕੀਤੀ ਕਿ ਇਹਨਾਂ ਨੂੰ ਸਪੈਸ਼ਲ ਆਪਰੇਸ਼ਨ ਤੇ ਭੇਜਿਆ ਗਿਆ ਸੀ ਤੇ ਉੱਥੇ ਉਹਨਾਂ ਵਿੱਚ ਤੇਜਪਾਲ ਵੀ ਸੀ।
ਤੇ ਹੁਣ ਤੁਹਾਡੀ ਮੰਗ ਸੀ?
ਜਿਸ ਤਰ੍ਹਾਂ 12 ਮਾਰਚ ਨੂੰ ਮਤਲਬ ਐਕਸਪਾਇਰ ਹੋ ਗਏ ਸੀਗੇ ਤੇ ਅੱਜ ਜੁਲਾਈ ਹੋ ਚੁੱਕਾ ਹੈ ਤੇ ਤੁਹਾਡੀ ਲਗਾਤਾਰ ਸਰਕਾਰ ਦੇ ਨਾਲ ਵੀ ਗੱਲਬਾਤ ਹੋ ਰਹੀ ਹੈ, ਤੇ ਹੁਣ ਲੇਟੈਸਟ ਅਪਡੇਟ ਕੀ ਹੈਗਾ ਇਸ ਮਾਮਲੇ 'ਚ? ਕਿਉਂਕਿ ਤੁਹਾਡੀ ਮੰਗ ਸੀਗੀ ਜਿਹੜਾ ਪਾਰਥਿਵ ਸਰੀਰ ਹੈ ਉਹ ਭਾਰਤ ਲੈ ਆਏ, ਹੁਣ ਲੇਟੈਸਟ ਅਪਡੇਟ ਕੀ ਹੈ ਇਸ ਪੂਰੇ ਮਾਮਲੇ 'ਚ?
ਹਾਂਜੀ, ਅਸੀਂ ਬੋਡੀ ਕਲੇਮ ਦਾ ਮਤਲਬ ਕੀਤਾ ਹੋਇਆ ਸੀ ਪ੍ਰੋਸੈਸ ਜਿਹੜਾ, ਤੇ ਉਹ ਹੁਣ DNA ਦੀ ਰਿਪੋਰਟ ਮੰਗ ਰਹੇ ਆ। ਉਹ ਤੇਜਪਾਲ ਦੇ ਮਦਰ ਦੀ DNA ਦੀ ਰਿਪੋਰਟ ਉਹਨਾਂ ਡਿਮਾਂਡ ਕੀਤੀ 5 ਦਿਨ ਪਹਿਲਾਂ।
ਉਹਦਾ ਪ੍ਰੋਸੈਸ ਸਟਾਰਟ ਹੋ, ਮਤਲਬ ਸਟਾਰਟ ਨਹੀਂ ਹੋਇਆ ਅਜੇ, ਫਾਈਲ ਵਗੈਰਾ ਸਬਮਿਟ ਹੋ ਗਈ ਹੈ। ਦੇਖਦੇ ਹਾਂ, ਮੰਡੇ ਨੂੰ ਬੁਲਾਇਆ ਵਾ ਡੀਸੀ ਆਫਿਸ ਦੇ ਵਿੱਚ 11 ਵਜੇ।
ਡਾਕੂਮੈਂਟ ਲੈ ਗਏ, ਕੀ ਪ੍ਰੋਸੈਸ ਹੋਇਆ ਸ਼ੁਰੂ?
ਹਾਂਜੀ, ਡਾਕੂਮੈਂਟਸ ਲੈ ਗਏ, ਐਪਲੀਕੇਸ਼ਨ ਲੈ ਗਏ।
ਮੈਮ, ਕੌਣ ਲੈ ਗਏ ਨੇ ਡਾਕੂਮੈਂਟ?
ਇੱਥੋਂ ਲੋਕਲ ਸਦਰ, ਜਿਹੜਾ ਸਾਨੂੰ ਲੋਕਲ ਪੁਲਿਸ ਸਟੇਸ਼ਨ ਲੱਗਦਾ, ਉੱਥੋਂ ਆਏ ਸੀ ਕੱਲ੍ਹ ਸ਼ਾਮ ਨੂੰ।
ਹਾਂਜੀ। ਮੈਮ, ਜਿਹੜੀ ਸਰਕਾਰ ਨਾਲ ਤੁਹਾਡੀ ਗੱਲਬਾਤ ਹੋ ਰਹੀ ਹੈ, ਉਹ ਫੋਨ ਰਾਹੀਂ ਹੋ ਰਹੀ ਹੈ ਕਿ ਮੇਲ ਰਾਹੀਂ ਹੋ ਰਹੀ ਹੈ, ਉਸ ਬਾਰੇ ਥੋੜ੍ਹੀ ਜਾਣਕਾਰੀ।
ਸਰਕਾਰ ਦੇ ਤੇ ਸਾਡੀ ਮਤਲਬ ਐਮਪੀ ਆਫਿਸ ਦੇ ਵਿੱਚ ਹੀ, ਔਜਲਾ ਸਰ ਦੇ ਆਫਿਸ 'ਚ ਹੀ ਗੱਲਬਾਤ ਚੱਲ ਰਹੀ ਆ। ਜੋ ਵੀ ਪ੍ਰੋਸੈਸ ਚੱਲਦਾ ਪਿਆ, ਉਹ ਵੀ ਕਰ ਰਹੇ ਆ ਆਪਣੇ ਵੱਲੋਂ ਐਫਰਟ ਜੋ ਉਹ ਕਰ ਸਕਦੇ ਆ। ਤੇ ਅਸੀਂ ਆਪਣੇ ਬਿਹਾਫ ਤੇ ਵੀ ਡੇਲੀ ਐਮਬੈਸੀ ਦੇ ਨਾਲ ਗੱਲਬਾਤ ਹੁੰਦੀ, ਹੋਰ ਕਿਸੇ ਨਾਲ ਮੇਰੀ ਕੋਈ ਗੱਲ
ਹੁਣ ਤੁਹਾਡੀ ਸੰਤੁਸ਼ਟੀ ਹੈ, ਤੁਸੀਂ ਸੰਤੁਸ਼ਟ ਹੋ ਸਾਰੇ ਕੰਮਾਂ ਤੋਂ ਜੋ ਚੱਲ ਰਿਹਾ?
ਆਸ਼ਵਾਸਨ, ਕਿਉਂਕਿ ਚਲੋ ਜਿਹੜਾ ਘਾਟਾ ਪਿਆ ਉਹ ਤਾਂ ਪੂਰਾ ਨਹੀਂ ਹੋ ਸਕਦਾ, ਪਰ ਜਿਹੜਾ ਸਰੀਰ ਆ ਪਾਰਥਿਵ, ਉਹ ਹੁਣ ਕਹਿੰਦੇ ਆ ਸਕਦਾ ਵਾ।
ਹਾਂਜੀ, ਮੈਂ ਇਹ ਮੰਗ ਕਰਦੀ ਹਾਂ ਕਿ ਜਲਦੀ ਤੋਂ ਜਲਦੀ ਜੋ ਸਾਡੀ ਹੈਲਪ ਹੋ ਸਕਦੀ ਕੀਤੀ ਜਾਵੇ, ਕਿ ਉਹਨਾਂ ਦੀ ਡੈੱਡ ਬੋਡੀ ਇੰਡੀਆ ਆ ਜਾਵੇ। ਮੈਂ ਇਹੀ ਮੰਗ ਕਰਦੀ ਸਰਕਾਰ ਤੋਂ।
ਤੇ ਮੈਮ, ਡੀਐਨਏ ਕਿੱਦਾਂ ਹੋਏਗਾ, ਕਿੱਦਾਂ ਕਿਹਾ?
ਇਹਨਾਂ ਦੇ ਤੇਜਪਾਲ ਦੇ ਮਦਰ ਦਾ, ਉਹਨਾਂ ਦੇ ਮਦਰ ਨੇ।
ਠੀਕ। ਤੁਹਾਡਾ ਨਾਮ?
ਸਰਬਜੀਤ ਕੌਰ।
ਜੀਤ ਕੌਰ ਜੀ, ਕੀ ਕਹਿਣਾ ਚਾਹੋਗੇ, ਹੁਣ ਤੁਹਾਡਾ ਡੀਐਨਏ ਹੋ ਰਿਹਾ, ਤੁਹਾਡੀ ਮੰਗ ਸੀ ਜਿਹੜੀ ਕਿ ਤੇਜਪਾਲ ਦਾ ਪਾਰਥਿਵ ਜਿਹੜਾ ਸ਼ਵ ਹੈ ਭਾਰਤ ਲਿਆਂਦਾ ਜਾਏ, ਉਹ ਤੁਹਾਡੀ ਮੰਗ ਪੂਰੀ ਹੋ ਰਹੀ ਹੈ, ਕਿਹੋ ਜਿਹਾ ਮਹਿਸੂਸ ਹੋ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਉਹਨਾਂ ਨੇ ਰਸ਼ੀਅਨ ਜੋ ਆਰਮੀ ਆ, ਐਮਬੈਸੀ ਨੇ ਡੀਐਨਏ ਟੈਸਟ ਮੰਗਿਆ ਹੈ। ਸਰਕਾਰ ਕੋਲ ਇਹੋ ਹੀ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਸਾਡੀ ਡੀਐਨਏ ਟੈਸਟ 'ਚ ਮਦਦ ਕਰਨ ਤੇ ਡੀਐਨਏ ਟੈਸਟ ਦੀ ਰਿਪੋਰਟ ਹੋ ਜੇ ਤੇ ਉਹਨਾਂ ਨੂੰ ਭੇਜੀ ਜਾਵੇ ਤੇ ਜਲਦੀ ਤੋਂ ਜਲਦੀ ਬਾਡੀ ਕਲੀਅਰ ਹੋ ਜੇ। ਹਾਂਜੀ, ਇਹੋ ਮੰਗ।
ਕੀ ਕੀ ਡਾਕੂਮੈਂਟ ਤੁਹਾਡੇ ਕੋਲ ਲੈ ਕੇ ਗਏ ਆ?
ਕੋਈ ਕਾਰਵਾਈ ਸ਼ੁਰੂ ਹੋ ਚੁੱਕੀ ਹੈ ਇਸ ਪੂਰੇ ਬਾਬਤ?
ਕਾਰਵਾਈ ਹਾਂਜੀ, ਕੱਲ੍ਹ ਸਦਰ ਥਾਣੇ ਤੋਂ ਸਾਡੇ ਲਾਗੇ ਜਿਹੜਾ ਉਹਨਾਂ ਨੇ ਲੈ ਗਏ, ਕਾਗਜ਼ ਕੂਗਜ਼ ਸਾਰੇ ਲੈ ਗਏ ਤੇ ਸੋਮਵਾਰ ਤੋਂ ਚਾਲੂ ਹੋਏਗਾ। ਸੋਮਵਾਰ ਡੀਸੀ ਆਫਿਸ ਜਾਣਾ। ਹਾਂਜੀ।
ਠੀਕ।
ਤੇ ਲੱਗਦਾ ਹੁਣ ਥੋੜ੍ਹਾ ਸੰਤੁਸ਼ਟੀ ਹੋ, ਕਿਉਂਕਿ ਚਲੋ ਘਾਟਾ ਜਿਹੜਾ ਉਹ ਤੇ ਪੂਰਾ ਨਹੀਂ ਹੋ ਸਕਦਾ, ਪਰ ਹੁਣ ਜਿਹੜਾ ਸਰੀਰ ਆ ਉਹ ਕਹਿੰਦਾ ਉਮੀਦਾਂ ਜਤਾਈਆਂ ਗਈਆਂ ਕਿ ਆ ਸਕਦਾ।
ਹਾਂਜੀ, ਇਹ ਤੇ ਅਸੀਂ ਉਮੀਦ ਆਨੇ ਆ ਕਿ ਚੱਲ ਉਹਦਾ ਜਿਹੜੀ ਮ੍ਰਿਤਕ ਦੇਹ ਆ ਘਰ ਆ ਸਕੇ, ਸਾਰੇ ਉਹਦੀ ਜਿਹੜੀ ਜੋ ਵੀ ਰਸਮਾਂ ਆ ਅਸੀਂ ਪੂਰੀਆਂ ਕਰ ਸਕੀਏ। ਉਹਦੀ ਆਖਰੀ ਜਿਹੜਾ ਚਿਹਰਾ ਅਸੀਂ ਵੇਖ ਸਕੀਏ। ਹਾਂਜੀ, ਇਹੋ ਮੰਗ ਮੰਗਦੇ ਸਰਕਾਰ ਤੋਂ।
ਠੀਕ।